ਆਨੰਦ ਭਇਆ ਸਭ ਮਿਟੇ ਵਿਸੂਰੇ ਰਹਾਉ। ਵਿਸੂਰੇ ਦਾ ਅਰਥ ਹੁੰਦਾ ਚਿੰਤਾ, ਫਿਕਰ, ਝੋਰੇ, ਇਹ ਸਾਰੇ ਖਤਮ ਹੋ ਗਏ ਜੀ। ਹੁਣ ਆਨੰਦ ਹੀ ਆਨੰਦ ਆ ਅੰਦਰ। ਹੁਣ ਤੇ ਅੰਦਰੋਂ ਪੁਕਾਰਾਂ ਨਿਕਲਦੀਆਂ, ਮਾਲਕਾ ਜਿਵੇਂ ਤੈਨੂੰ ਚੰਗਾ ਲੱਗਦਾ ਉਦਾਂ ਰੱਖ ਲਾ। ਜੌ ਰਾਜ ਦੇਹਿ ਤਾਂ ਕਵਣ ਵਡਾਈ, ਜੋ ਭੀਖ ਮੰਗਾਵੈ ਤੋ ਕਿਆ ਘਟ ਜਾਈ। ਰਾਜ ਭਾਗ ਦੇ ਤੇਰੀ ਰਹਿਮਤ ਆ, ਤੇ ਜੇ ਹੱਥ ਵਿੱਚ ਠੂਠਾ ਫੜਾ ਦਰਬਦਰ ਮੰਗਾਉਣਾ ਤੇ ਮਾਲਕਾ ਇਹ ਵੀ ਤੇਰੀ ਰਜ਼ਾ, ਮੈਨੂੰ ਪ੍ਰਵਾਨ ਆ, ਜਿਵੇਂ ਤੈਨੂੰ ਚੰਗਾ ਲੱਗਦਾ ਉਸ ਅਵਸਥਾ 'ਚ ਰੱਖ। ਤੇ ਸਾਨੂੰ ਕੱਲਾ ਰਾਜ ਭਾਗ ਚਾਹੀਦਾ ਜੀ, ਸਾਨੂੰ ਕੱਲਾ ਸੁੱਖ ਸਹੂਲਤਾਂ ਚਾਹੀਦੀਆਂ, ਅਸੀਂ ਥੋੜ੍ਹਾ ਦਰਬਦਰ ਮੰਗਾਂਗੇ। ਅਸੀਂ ਸਾਡੇ ਕੋਲੇ ਏਡਾ ਜਿਗਰਾ ਕਿੱਥੇ ਗੁਰਮੁਖੋ। ਅਵਸਥਾ ਬਣਾਉਣੀ ਪੈਣੀ ਆ ਜੋ ਬਾਪੂ ਦੀ ਬਾਣੀ ਦੱਸਦੀ ਆ। ਇੱਥੇ ਹਰਖ, ਸੋਗ, ਲਾਭ, ਹਾਨੀ, ਮਾਨ, ਅਪਮਾਨ, ਦੁੱਖ, ਸੁੱਖ, ਇਹਨਾਂ ਸਾਰਿਆਂ ਨੂੰ ਇੱਕ ਕਰਕੇ ਜਾਣਨਾ ਪਊ, ਫਿਰ ਇਹ ਅਵਸਥਾ ਬਣੂ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਬਣ ਜੂ ਸਾਡੀ ਅਵਸਥਾ? ਹਾਂਜੀ ਬਣੂਗੀ, ਪਰ ਕਦੋਂ? ਜਦੋਂ ਪੂਰੇ ਗੁਰਾਂ ਦੇ ਬਚਨ ਕਮਾਵਾਂਗੇ ਉਦੋਂ ਬਣੂਗੀ। ਇਸ ਕਰਕੇ ਗੁਰਮੁਖੋ ਬਾਪੂ ਦੀ ਬਾਣੀ ਦੇ ਇੱਕ ਇੱਕ ਅੱਖਰ ਤੇ ਭਰੋਸਾ ਕਰੋ, ਵਿਸ਼ਵਾਸ ਕਰੋ, ਕਿਉਂਕਿ ਇੱਥੇ ਵਿਸ਼ਵਾਸ ਵਾਲੇ ਪਿਆਰ ਵਾਲਿਆਂ ਦੀ ਗੁਰਮੁਖੋ ਪੂਰੀ ਪਈ ਆ, ਇੱਥੇ ਤਰਕ ਕੁਤਰਕ ਵਾਲਿਆਂ ਦੀ ਪੂਰੀ ਨਹੀਂ ਪਈ ਹੈ। ਜੇ ਤੁਸੀਂ ਕਹੋ ਨਾ ਵੀ ਅਸੀਂ ਤਰਕ ਕੁਤਰਕ ਕਰੀ ਜਾਵਾਂਗੇ, ਐਂ ਕਿਵੇਂ ਹੋ ਜੂ, ਆਹ ਕਿਵੇਂ ਕਾਹਤੋਂ ਹੋ ਗਿਆ, ਐਂ ਤੇ ਹੋ ਹੀ ਨਹੀਂ ਸਕਦਾ, ਫਿਰ ਖੁਸ਼ੀ ਖੁਸ਼ੀ ਨੂੰ ਕੋਈ ਅਵਸਥਾ ਭਾਲੋ। ਇਹ ਤੇ ਪੂਰਨ ਤੌਰ ਤੇ ਸਮਰਪਿਤ ਹੋ ਕੇ ਜਿਵੇਂ ਮਾਲਕਾ ਤੈਨੂੰ ਚੰਗਾ ਲੱਗਦਾ ਉਵੇਂ ਰੱਖ, ਬਸ ਤੇਰੀ ਰਜ਼ਾ ਵਿੱਚ ਅਸੀਂ ਖੁਸ਼ ਹਾਂ, ਅਸੀਂ ਕੇਵਲ ਸੁੱਖਾਂ ਦੇ ਲਾਗੂ ਹਾਂ। ਤੇ ਬਾਪੂ ਫਰਮਾਨ ਕਰਦੇ ਆ, ਜਦੋਂ ਅਸੀਂ ਸੁੱਖ ਮੰਗਦੇ ਆ ਤੇ ਦੁੱਖ ਵੀ ਹੱਥ ਜੋੜ ਪ੍ਰਮਾਤਮਾ ਦੇ ਚਰਨਾਂ 'ਚ ਖਲੋ ਜਾਂਦਾ ਵੀ ਮਾਲਕਾ ਫਿਰ ਮੇਰਾ ਕੀ ਬਣੂ। ਸੁਖ ਮੰਗਤ ਦੁੱਖ ਆਗੈ ਆਵੈ।